ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਤਰੀਕ ਨੋਟ ਕਰ ਲਓ ਜੀ, 14 ਤਰੀਕ ਆ, 5ਵਾਂ ਮਹੀਨਾ ਤੇ 2025। ਬਾਈ ਕੋਲੇ ਮੁਰ੍ਹਾ ਨਸਲ ਦੀਆਂ ਪੰਜ ਕੱਟੀਆਂ ਤੇ ਪੰਜੇ ਤੁਹਾਨੂੰ ਖੀਰੀਆਂ ਮਿਲਣਗੀਆਂ ਤੇ ਪੰਜਾਂ ਤੁਹਾਨੂੰ ਚਾਰ ਚਾਰ ਥਣ ਮਿਲਣਗੇ। ਪੰਜ ਵੀ ਵੱਖਰੀ ਜਿਹੜੀ ਫੋਟ ਛਾਂ ਉਹ ਕਿਸੇ ਦੇ ਨਹੀਂ ਮਿਲੂਗੀ। ਕੱਟਿਆਂ ਬਾਈ ਕੋਲੇ ਸਾਰਿਆਂ ਹੀ ਤਕਰੀਬਨ ਸ਼ੌਕੀਨ ਆ, ਮੰਨ ਕੇ ਚੱਲੀਏ ਨਾ ਦੋ ਤਿੰਨ ਕੱਟਾਂ ਦਾ ਮਾਲਾ ਪੂਰਾ ਬਾਕਮਾਲ ਵਾਲੀ। ਜਿਵੇਂ ਆਹ ਦੇਖੋ, ਆਹ ਕੱਟੀ ਜਿਹੜੀ 2 ਨੰਬਰ ਖੜੀ ਹੈ ਨਾ, ਬਾਕਮਾਲ ਵਾਲੀ ਹੈ। ਜਿਵੇਂ ਪਹਿਲੇ ਨੰਬਰ ਵਾਲੀ ਇਹ ਪੂਰੀ ਛੱਕੇ ਬੰਦ ਕੱਟੀ ਆ। 3 ਨੰਬਰ ਦੇ ਕੱਦ ਕਾਠ ਦੇ ਪ੍ਰਿੰਟ ਦੇ ਵਿੱਚ, ਮਤਲਬ ਆਪਾਂ ਗੱਲ ਕਰੀਏ ਬਰੀਡ ਦੇ ਵਿੱਚ ਨਾ, ਚੰਗੀ ਕੱਟੀ ਆ ਨਾ। ਤੇ ਇਧਰ ਲਾਸਟ ਤੇ ਖੜੀ ਕੱਟੀ ਤੇ ਇੱਕ ਕੱਟੀ ਜਿਹੜੀ ਆਹ, ਤੇ ਪੰਜ ਕੱਟਾਂ। ਜਿਹੜੀ ਤੁਹਾਨੂੰ ਕੱਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰ ਲਿਓ ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂ ਵੀ ਕੀ ਕੀ ਡਿਟੇਲ ਆ ਗਈ। ਸੋ ਉਸ ਤੋਂ ਪਹਿਲਾਂ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਸਿਹਤਾਂ ਠੀਕ ਆ ਲੱਖੇ ਬਾਈ?
ਠੀਕ ਠਾਕ, ਤੁਸੀਂ ਦੱਸੋ ਭਰਾ ਕਿਵੇਂ ਕਾਇਮ ਹੈ?
ਵਧੀਆ ਵਧੀਆ ਭਰਾ।
ਤੇ ਨਾਮ ਤੇ ਐਡਰੈਸ ਬੋਲ ਦੇ ਵੈਸੇ ਤਾਂ।
ਨਾਮ ਆਪਣਾ ਜਗਸੀਰ ਆ ਬਾਈ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, 97791-59511 ਆਪਣਾ ਫੋਨ ਨੰਬਰ ਆ। ਪਹਿਲੇ ਅੱਡੇ ਤੇ ਆਪਣਾ ਘਰ,
ਤਪੇ ਤੋਂ ਨੇੜੇ, ਬਿਲਕੁਲ ਨੇੜੇ ਹੈਗਾ ਨਾ।
ਤਪੇ ਤੋਂ ਪਹਿਲੇ ਅੱਡੇ ਤੇ ਡਾਕਟਰ ਜਗਸੀਰ ਜੀ ਨੂੰ ਮਰਜ਼ੀ ਪੁੱਛ ਕੇ ਘਰ ਆ ਸਕਦੇ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜਿਵੇਂ ਪਹਿਲੀ ਕੱਟੀ ਆ, ਵੈਸੇ ਸਾਰਿਆਂ ਕੱਟਾਂ ਚਾਰ ਚਾਰ ਥਾਣੀ ਹੈਗੇ।
ਵੀਰੇ, ਜੇ ਆਪਣੇ ਹੋਣਗੇ ਤਾਂ ਆਪਾਂ ਪਹਿਲੀਆਂ 'ਚ ਹੀ ਗੱਲ ਕਰ ਦਿੰਦੇ ਹਾਂ।
ਐਂ ਕਰ, ਆਹ ਕੱਟੀ ਪਰ ਥਾਣੀ ਦਿਖਾ ਦਈਏ ਆਪਾਂ।
ਥਣ ਦੇਖ ਇਹਨਾਂ ਦਾ,
ਇਧਰ ਮੂਹਰਲੇ ਪਾਸੇ ਮਾੜਾ ਆ, ਕਈ ਵਾਰ ਪਸ਼ੂ ਔਲ ਮੰਨ ਜਾਂਦਾ।
ਥਣ ਜੇ ਆਪਾਂ ਚਾਰ ਕਹਤੇ ਤਾਂ ਚਾਰ ਹੀ ਹੋਣਗੇ, ਜੇ ਪੰਜ ਹੋਣਗੇ ਤਾਂ ਆਪਾਂ ਦੱਸ ਕੇ ਦੇਵਾਂਗੇ।
ਜਿਵੇਂ ਆਹ ਕੱਟੀ ਦੇਖੋ, ਥਾਣਾ ਦੀ ਬੜੀ ਸਾਫ਼ ਆ ਗਈ। ਇੱਥੇ ਰੋਕ ਕੇ ਰੱਖੀ ਵੀਰੇ।
ਹਾਂਜੀ, 16 ਮਹੀਨਿਆਂ ਦੀ ਬਈ।
ਕਿੰਨੀ ਕੁ ਉਮਰ ਦੀ ਲਗਭਗ ਜੇ? 16 17 ਇੱਥੇ ਜੇ ਮੰਨ ਲਿਆ ਹੈ।
ਹਾਂਜੀ ਹਾਂਜੀ, ਦੇਖ ਆਪਣੇ ਸਿੰਘ ਸੁੰਗ ਦੇਖ, ਫੇਸ ਦੇਖ ਲੱਖੇ ਬਾਈ,
ਕੱਦ ਕਾ ਠੀਕ ਹੈ ਕੱਟੀ ਨਾ, ਸਿੰਗ ਸੁੰਗ ਵੀ ਕੱਟੀ ਦਾ ਸ਼ੌਕੀਨ ਆ ਨਾ। ਸਿੰਗ ਵੀ ਨਾਲ ਦੇ ਨੇ ਮੋੜਨੇ ਸਟਾਰਟ ਕਰਤੇ ਤੇ ਲਗਭਗ ਜੇ ਮਿੱਤਰੋ ਸਵਾ ਆਪਾਂ 1.5 ਸਾਲ ਦੀ, ਸਵਾ ਕੁ ਸਾਲ ਦੀ ਮੰਨ ਲਈਏ ਨਾ, 16 17 ਮਹੀਨਿਆਂ ਦੀ।
ਸਵਾ ਕੁ ਸਾਲ ਦੀ ਮੰਨ ਲਾ ਵੀਰੇ। ਕੱਟੀ ਜਮਾ ਬਾਹਲੀ ਚੰਗੀ ਕੱਟੀ ਆ ਬਾਈ ਲੱਖੇ।
ਹਾਂ, ਲੈ ਤੋੜ ਕੇ ਦਿਖਾ ਦੇ ਬਾਈ। ਹਾਂ, ਕੱਟੀ ਖੈਰ ਚੰਗੀ ਹੈ ਵੀਰੇ। ਦੇਖੋ ਵੈਸੇ ਤਾਂ ਦੇਖੋ ਜਿਹੜਾ ਇਹ ਆਪਣੇ ਘਰ ਦਾ ਸ਼ਿੰਗਾਰ ਹੈ, ਇਹ ਮਾੜਾ ਕੁਛ ਕੋਈ ਵੀ ਨਹੀਂ ਹੁੰਦਾ, ਸਾਰੇ ਚੰਗੇ ਹੀ ਹੁੰਦੇ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ
ਪਰ ਫਿਰ ਵੀ ਚੰਗੇ ਤੋਂ ਚੰਗਾ ਫਿਰ ਵੀ ਆਪਾਂ ਕਹਿਣਾ ਬਣਦਾ ਨਾ ਜੇ ਕੋਈ ਚੀਜ਼ ਚੰਗੀ ਹੁੰਦੀ। ਜਿਵੇਂ ਕੱਟੀ ਦੇਖੋ।
ਆਪਣੀ ਲੱਖੇ ਕੋਸ਼ਿਸ਼ ਐ ਹੁੰਦੀ ਹੈ ਵੀ ਆਪਾਂ ਜਿਹੜੀ ਚੀਜ਼ ਲਿਆਈਏ ਤਾਂ ਚੰਗੀ ਚੀਜ਼ ਲਿਆਈਏ ਤੇ ਆਪਾਂ ਦਰਸ਼ਕ ਵੀਰ ਕੋਈ ਨਾਰਾਜ਼ ਨਾ ਹੋਵੇ।
ਬਸ ਠੀਕ ਆ, ਮੋੜ ਲੈ ਵੀਰੇ। ਇੱਥੋਂ ਅਸੀਂ ਪੈਠ ਦੀ ਬਣਤਰ ਚੈੱਕ ਕਰ ਲਓ, ਚੜਾਈ ਵਾਲੀ ਕੱਟੀ ਆ ਨਾ। ਤੇ ਇੱਥੋਂ ਅਸੀਂ ਤੋੜ ਕੇ ਤੁਹਾਨੂੰ ਦਿਖਾ ਦੇਣਾ ਕੱਟੀ ਆਪਾਂ।
ਆਪਾਂ ਥੋੜੀ ਜਿਹੀ ਉਹ ਨਹੀਂ ਆਪਾਂ ਮਸਾਲਾ ਜਿਹਾ ਲਾਉਣਾ ਵੀ ਇਹਦੀ ਮਾਂ ਨੇ ਐਂ ਕਰਿਆ ਸੀ, ਇੰਨਾ ਦੁੱਧ ਸੀ।
ਹੁਣ ਜਿਵੇਂ ਮੰਨ ਆਪਾਂ ਕੋਲ ਪੰਜ ਕੱਟੀਆਂ, ਨਾ ਤਾਂ ਇਹ ਦੱਸਣਾ ਵੀ ਕਿਹੜੀ ਕਿਹੜੇ ਟੀਕੇ ਦੀ ਹੈ, ਨਾ ਇਹ ਦੱਸਣਾ ਵੀ ਕੋਈ 18 ਵਾਲੀ ਦੀ ਹੈ, ਕੋਈ 15 ਵਾਲੀ ਦੀ, 12 ਵਾਲੀ ਦੀ ਹੈ।
ਹਾਂਜੀ, ਨਾ ਨਾ ਨਾ, ਮੈਂ ਇਹ ਗੱਲ ਵੀਰੇ ਆਪਾਂ ਵੀਰੇ ਨਾ ਤਾਂ ਆਪਾਂ 200 ਗ੍ਰਾਮ ਕੱਢਣਾ ਦੁੱਧ ਨਾ ਪਾਉਣਾ, ਉਹ ਤਾਂ ਅਗਲੇ ਨੇ ਵੇਖਣਾ।
<laughs> 200 ਗ੍ਰਾਮ ਕਿਵੇਂ?
ਜਿਵੇਂ ਅਗਲਾ ਕਹਿੰਦਾ 16 ਕਿਲੋ 200 ਗ੍ਰਾਮ,
15 ਕਿਲੋ 470 ਗ੍ਰਾਮ।
ਇਹ ਨਾ ਆਪਾਂ ਗ੍ਰਾਮਾਂ ਚ ਆਉਣਾ ਨਾ ਆਪਾਂ ਵੈਸੇ ਬਰੀਡ ਦੇਖ ਲਿਓ ਤੁਸੀਂ, ਕੱਟੀ ਕੇ ਕੀ ਵੇਚਣੀ ਆਪਾਂ।
ਬਸ ਕੱਟੀ ਆ, ਜਿਹਨੂੰ ਚੰਗੀ ਲੱਗੂ ਲੈ ਜੂ।
ਦੇਖ ਆਪਣੀ ਤਾਂ ਪ੍ਰਮਾਤਮਾ ਵੱਲੋਂ ਇਹੀ ਸੇਵਾ ਗਈ, ਆਪਾਂ ਕਰਮ ਵਾਲੀਆਂ ਜਿੰਨਾ ਕੁ ਆਪਣਾ ਨਾ ਫਰਜ਼ ਹੈਗਾ, ਆਪਾਂ ਚੰਗੇ ਟਿਕਾਣੇ ਪਹੁੰਚਾਉਣੀ ਆ।
ਹਾਂ ਹਾਂ,
ਇਹ
ਸਹੀ ਗੱਲ ਆ। ਤੇ 2 ਨੰਬਰ ਕੱਟੀ ਮਿੱਤਰ ਤੇਰੀ ਜੈਡ ਬਲੈਕ ਆ ਗਈ ਨਾ, ਜਮਾ ਸ਼ਕੀਨ ਆ ਗਈ ਨਾ ਕਲਰ ਲਾ ਕੇ ਨਾ।
ਜੈਡ ਬਲੈਕ ਕੱਟੀ ਆ ਵੀਰੇ ਲੱਖੇ, ਪੂਰੀ ਸ਼ਕੀਨ ਦੇਖ, ਬਰੀਕੀ ਦੇਖ ਜਮਾ ਨਾ, ਜਿਹੜਾ ਪਤਲੀ ਚਮੜੀ ਹੁੰਦੀ ਹੈ ਲੱਖੇ, ਬਰੀਕੀ ਉਹ ਕੱਢਦਾ ਦੁੱਧ।
ਇੱਥੇ ਇੱਕ ਮਿੰਟ ਰੁਕੀ, ਥਣ ਦਿਖਾ ਦੇ ਮੈਂ ਕੱਟੀ ਦੇ। ਥਣ ਬਹੁਤ ਚੰਗੇ ਲੱਗੇ ਹੋਏ ਨਾ।
ਹਾਂਜੀ,
ਇੱਥੇ ਚੈੱਕ ਕਰੋ ਝੋਲੀ। ਚਾਰ ਥਣਾਂ ਤੇ ਝੋਲੀ ਬਲਾਂ ਵਾਲੀ ਆ ਗਈ ਨਾ ਮਿੱਤਰ।
ਬਲਾਂ ਵਾਲੀ ਝੋਲੀ,
ਇੱਥੋਂ ਤੁਸੀਂ ਪੈਠ ਬੜੇ ਬੰਦ ਚੈੱਕ ਕਰ ਲਓ, ਸ਼ਕੀਨ ਰਾਜੀ ਰੂਜੀ ਪੂਰੀ ਆ ਗਈ ਨਾ ਕੱਟੀ ਬਾਈ।
ਬਟਨ ਨੇ ਬਾਈ ਲੱਖੇ ਇਹਨਾਂ ਦੇ, ਬਟਨ ਵਾਲੀਆਂ ਕੱਟੀਆਂ ਪੂਰੀਆਂ ਬਾਈ, ਤੂੰ ਭਾਲ ਹੀ ਦੇਈ।
ਅੱਛਾ, ਤੇ ਪੂਛ ਤੇ ਬਾਲ ਚਿੱਟਾ ਤਾਂ ਨਹੀਂ ਕੋਈ ਹੈਗਾ?
ਦੇਖ ਸ਼ਕੀਨ ਕੱਟੀ ਆ, 1.5 ਸਾਲ ਉਮਰ।
ਹਾਂ, ਲੈ ਦਿਖਾ ਦਈਏ ਆਪਾਂ ਇੱਥੋਂ। ਕਿੰਨੀ ਕੁ ਉਮਰ ਦੀ ਹੈਗੀ ਕੱਟੀ? ਇਹ 1.5 ਸਾਲ ਦੀ ਆ ਤਕਰੀਬਨ, ਮਤਲਬ 3-4 ਕੁ ਮਹੀਨੇ ਤੱਕ।
ਹਾਂਜੀ,
ਭਰਾ ਠੀਕ ਆ, 5 ਮਹੀਨੇ ਤੱਕ ਤਾਂ ਨਾ, 5 ਤਾਂ ਬਹੁਤ
6 ਲਾ ਲਾ ਯਾਰ, 6 ਖੁੱਲੇ ਹੀ ਲਾ ਲਾ, ਕਈ ਵਾਰ ਕੋਈ ਇੱਧਰ ਉੱਧਰ ਹੋ ਜੇ।
ਘਟ ਜਾਂਦੀ, ਖਰਾਕ ਘਟ ਜਾਂਦੀ ਆ।
ਹਾਂ, ਖਰਾਕ ਘੱਟ ਜਾਂਦੀ ਗਰਮੀ ਚ, ਚਾਰ ਚੂਰ ਮੁੱਕਿਆ ਹੁੰਦਾ ਅਗਲੇ ਕੋਲੇ, ਥੋੜਾ ਫਰਕ ਪੈ ਜਾਂਦਾ।
ਲੈ ਇੱਥੋਂ ਸਿੰਗ ਦੇ ਲੋ ਕੱਟੀ ਨੇ। ਪਤਲੀ ਧੌਣ ਚ ਆ ਗਈ ਮਿੱਤਰੋ ਕੱਟੀ, ਪਤਲੀ ਚਮੜੀ ਤੋਰ ਬਾਈ।
ਬਾਕੀ ਇਹਦੇ ਨਾਲ ਅਗਲੇ ਦੀ ਸੇਵਾ
ਫਿਰ ਵੀਡੀਓ ਲੰਬੀ ਆਪਣੀ ਬਹੁਤ ਬਣ ਜਾਂਦੀ ਆ, ਗੱਲਾਂ ਤੇਰੇ ਅੰਦਰ ਵੀ ਕਰਨ ਦਾ ਬਹੁਤ ਜੀ ਕਰਦਾ ਤੇ ਗੱਲਾਂ ਮੇਰੇ ਅੰਦਰ ਵੀ ਬਹੁਤ ਹੁੰਦੀਆਂ, ਤੇ ਕਈ ਵਾਰ ਬਾਅਦ ਚ ਕੋਈ ਗੁੱਸਾ ਗੱਲਾਂ ਦਾ ਆਪਣਾ ਗੁੱਸਾ ਹੀ ਮੰਨ ਜਾਂਦਾ ਵੀ ਗੱਲਾਂ ਅਸੀਂ ਐਂ ਕਰਦੇ ਕਰ।
ਆਪਾਂ ਖਰੀਆਂ ਕਰਦੇ ਨਾ, ਉਹ ਲੱਗਦੀਆਂ ਮਿਰਚਾਂ।
ਹਾਂ, ਲੈ ਗੇੜਾ ਲੰਬਾ ਖੜਾ ਲੈ ਬਾਈ ਉਧਰ ਨੂੰ ਲੈ। ਇਹ 1.5 ਸਾਲ ਦੀ ਮਿੱਤਰੋ ਕੱਟੀ, ਰੰਗ ਵੰਨ ਚੰਗਾ ਕੱਟੀ ਦਾ।
ਫੇਸ ਫੂਸ ਦੇਖ ਲੱਖੇ ਕਿੰਨਾ ਪਿਆਰਾ ਬਈ,
ਹਾਂ, ਇੱਥੇ ਰੋਕੀ। ਜਾਂ ਮਤਲਬ ਸਾਰੀ ਜੈਡ ਬਲੈਕ ਸ਼ਾਹ ਕਾਲੀ ਆ ਗਈ, ਨਿੱਕਾ ਨਿੱਕਾ ਸੈਂਗਾ ਕਰਮ ਵਾਲੀ ਦਾ।
ਜੈਡ ਬਲੈਕ ਕੱਟੀ, ਫੇਸ ਫੂਸ ਬਹੁਤ ਸੋਹਣਾ ਨਿੱਕਾ।
ਤੇ ਲੈ ਲੈ ਬਈ ਲੰਬੀ ਮੜ ਕਢਾ ਦੇ ਗੇੜਾ ਕੱਟੀ ਦਾ ਯਾਰ।
ਹਾਂ, ਗੇੜਾ
ਕੱਟੀ ਦੇ ਇੰਨੇ ਚੰਗੇ ਨੈਣ ਨਕਸ਼ ਨੇ, ਆਪਾਂ ਗੇੜਾ ਕਢਾ ਦੇ ਸਮਾਰ। ਠੀਕ ਆ ਬਾਈ, ਲਿਆ ਮੋੜ ਕੇ ਹੁਣ ਫਿਰ।
ਬਰੀਕ ਚਮੜੀ ਹੈ ਲੱਖੇ, ਬਰੀਕ ਚਮੜੀ ਦਾ ਪਸ਼ੂ ਦੁੱਧ ਕੱਢਦਾ, ਵਜਣਾ ਹੈਗਾਗਾ।
ਵਜਨ ਵਾਲੀ ਕੱਟੀ ਆ ਗਈ ਕੁੱਲ ਮਿਲਾ ਕੇ। ਠੀਕ ਆ, ਤੇ ਰੇਟ ਰੂਟ ਵੀਰੇ ਫਿਰ ਇਹਨਾਂ ਦੇ
ਰੇਟ ਇਹਨਾਂ ਦੇ ਵੀਰੇ ਫੋਨ ਤੇ।
ਪੰਜਾਂ ਦੀ?
ਇਸ ਵਾਰ ਫੇਰ ਤੈਨੂੰ ਲੋਕ ਦਰਸ਼ਕ ਵੀਰ ਫੇਰ ਤੇਰੇ ਅੰਦਰ ਆਏ ਹੋਣਗੇ, ਰੇਟ ਨਹੀਂ ਕਰਾਏ। ਕਰ ਨਹੀਂ ਸਕਦੇ ਆਪਾਂ, ਪਰਦਾ ਹੁੰਦਾ ਹਰੇਕ ਨੇ ਯਾਰ, ਇੱਕ ਦੂਜੇ ਤੋਂ ਆਪਾਂ ਲੈ ਕੇ ਚੀਜ਼ ਵੇਚਦੇ ਆ ਨਾ।
ਵੀਰੇ ਬਸ ਸਾਰੇ ਜਿੰਨੇ ਭਰਾ ਮੇਰੇ ਦੇ ਚੈਨਲ ਤੇ ਜੁੜਿਆ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਥੋੜਾ ਕੰਪਰੋਮਾਈਜ਼ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਠੀਕ ਆ। ਦੇਖੋ ਸਾਨੂੰ ਕੋਈ ਹਰਜ ਨਹੀਂ ਹੈਗਾ, ਚਾਹੇ ਵਿੱਚ ਕਰਾ ਲਓ ਚਾਹੇ ਬਾਹਰ ਕਰਾ ਲਓ ਰੇਟ ਹੈ ਨਾ, ਪਰ ਇਹਨਾਂ ਜਿਹੜੇ ਭਰਾ ਵਪਾਰ ਕਰਦੇ ਰੋਜ਼ ਦਾ ਸੇਲ ਪਰਚੇ ਦਾ ਕੰਮ ਹੈ, ਇਹਨਾਂ ਦਾ ਪੜਦਾ ਹੁੰਦਾਗਾ।
ਫਰਜ਼ ਕਰ ਲਾ ਮੈਂ ਤੇ ਇੱਥੋਂ 30,000 ਦੀ ਕੱਟੀ ਲਿਆ ਆ, ਠੀਕ ਹੈ ਨਾ, ਮੈਂ ਇੱਥੇ 35 ਮੰਗ ਲਿਆ, ਤੂੰ ਮੈਨੂੰ ਕਿੱਥੇ 30 ਦੀ ਦੇ ਦੇਗਾ?
ਹਾਂ, ਉਸੇ ਬੰਦੇ ਨੇ ਵੀਡੀਓ ਦੇਖ ਲਈ ਵੀ ਮੈਂ ਇੱਥੋਂ 30 ਦੀ ਲੈ ਕੇ ਘਰੇ ਆ ਕੇ 35 ਮੰਗ ਲਿਆ, ਉਹ ਦੁਬਾਰਾ ਫਿਰ 35 ਫਿਰ ਇੱਥੋਂ ਮੰਗੂ ਦੂਜੀ ਵਾਰ ਨੂੰ।
ਹਾਂ, ਫਿਰ ਮੈਂ ਤੈਨੂੰ ਕਿੱਥੇ ਕੱਟੀ ਦੇ ਦੂੰਗਾ?
ਠੀਕ ਆ, 3 ਨੰਬਰ ਕੱਟੀ ਆ ਗਈ। ਕਿੰਨੀ ਕੁ ਉਮਰ ਦੀ ਆ ਗਈ ਲਗਭਗ ਜੀ?
ਇਹ ਵੀ 1.5 ਸਾਲ ਦੀ ਹੈ ਲੱਖੇ ਬਾਈ।
1.5 ਸਾਲ ਦੀ। ਥਾਣ ਦਿਖਾ ਦਈਏ ਆਪਾਂ ਕੱਟੀ ਦੇ।
ਥਾਣ ਇਹਦੇ ਦੇਖ ਬਾਈ ਜਮਾ, ਹੱਥ ਨੂੰ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੀ ਦਾ,
ਚਾਰ ਥਾਣ ਹੈ ਤੇ ਝੋਲੀ ਵੀ ਚੰਗੀ ਕਰਮ ਵਾਲੀ ਦੀ। ਤੇ ਇੱਥੋਂ ਤੁਸੀਂ ਪੈਠ ਦੀ ਬਾਂਤਰ ਚੈੱਕ ਕਰ ਲਓ।
ਪੂਰੀ ਚੰਗੀ ਬਾਈ ਕੱਟੀ।
ਖੋਲੀ ਬਾਈ, ਲੰਬਾਈ ਲੰਬੂ ਯਾਰ ਬਹੁਤ ਆ ਕੱਟੀ ਦੀ ਨਾ, ਲੰਬਾਈ ਬਹੁਤ ਆ ਕੱਟੀ ਵੀਰੇ ਨਾ।
ਕੱਟੀ ਖੋਲ ਕੇ ਦਿਖਾ ਦਿੰਨੇ ਆ, ਲੰਬਾਈ ਦਾ ਟਿਕਾਣਾ ਹੀ ਕੁਛ ਨਹੀਂ।
ਇੱਥੇ ਰੋਕੀ ਵੀ ਐ ਟੇਢੇ ਲੁੱਟ ਲਾ ਕੇ ਇੱਥੇ, ਤੇ ਇੱਥੋਂ ਦੇਖੋ ਜੀ ਕੱਟੀ ਦੀ ਲੰਬਾਈ ਦੇਖੋ, ਕੱਟੀ ਦੀ ਬੇਲ ਬੂਲ।
ਹਟ ਜਾ ਪੁੱਤ, ਸਾਰੀਆਂ ਕੱਟੀਆਂ ਨੂੰ ਕੱਦ ਵੱਡਾ ਇਹਦਾ,
ਹਾਂ, ਉਮਰ 1.5 ਸਾਲ ਆ ਗਈ, ਧੌਣ ਤੋਂ ਵੀ ਬੜੀ ਲੰਬੀ ਆ ਮਿੱਤਰਾ ਨਾ।
ਉਮਰ 1.5 ਸਾਲ। ਹਾਂ, ਬਰੀਕੀ ਇਹਦੇ 'ਚ ਵੀ ਰੱਖੇ ਪੂਰੀ ਹੈ।
ਤੇ ਸਿੰਗ ਵੀ ਮਾਲਦੀ ਨੇ ਨਾਲ ਹੀ ਮੋੜਨੇ ਸਟਾਰਟ ਕਰਤੇ ਆ।
ਹਾਂਜੀ,
ਲੈ ਜਾ ਲੰਬਾ ਖੜਾ ਲੱਗਿਆ ਬਾਈ ਦਾ, ਲੱਤਾਂ ਲੁੱਤਾਂ ਚੈੱਕ ਕਰ ਲਓ ਮਿੱਤਰੋ, ਲੰਬੀ ਆ ਪੂਰੀ, ਤਕਰੀਬਨ 1.5 ਸਾਲ ਦੀ ਉਮਰ ਹੈ।
ਲੈ ਆ ਜਾ।
ਕੱਦ ਕਾਠ ਵੀ ਚੰਗਾ ਤੇ ਬਰੀਡ ਵੀ ਚੰਗੀ ਆ। ਬਾਕੀ ਵਜਨ ਦਾ ਵੀ ਜਿਹੜਾ ਕੱਟੀ ਦਾ ਚੰਗਾ ਕੁੱਲ ਮਿਲਾ ਕੇ ਨਾ, ਕੋਈ ਬਾਹਲੀ ਲਿੱਸੀ ਲਾਮੀ ਨਹੀਂ, ਕੋਈ ਓਵਰ ਫੈਟ ਨਹੀਂ।
ਜੀ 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 ਬਾਈ। ਨਹੀਂ ਨਹੀਂ ਬਾਈ, ਜਮਾ ਹੀ ਨਹੀਂ।
ਲੈ ਇੱਥੋਂ ਨਿਗਾਹ ਮਾਰ ਲਓ, ਚੰਗੀ ਆ ਕੁੱਲ ਮਿਲਾ ਕੇ ਕੱਟੀ 3 ਨੰਬਰ। ਤੇ ਕੱਟੀ ਆ ਜਿਵੇਂ 2 ਨੰਬਰ ਆ ਮਿੱਤਰੋ, ਇਹ ਵੀ ਚੰਗੀ ਆ, ਤੇ 1 ਨੰਬਰ ਇਹ ਵੀ ਪੂਰੀ ਚੰਗੀ ਆ। ਪਹਿਲਾਂ ਤਿੰਨ ਕੱਟਾਂ ਦਾ ਪੂਰਾ ਫੁੱਲ ਸ਼ੌਕੀਨ ਆ ਗਿਆ ਨਾ।
ਹਾਂਜੀ,
ਤੇ ਜਿਹੜੀ ਤੁਹਾਨੂੰ 5 ਨੰਬਰ ਦਿੱਤੀ ਸੀ ਪਹਿਲਾਂ ਮੈਂ ਚੱਲਦੀ ਚੱਲਦੀ ਵੀਡੀਓ ਸਟਾਰਟ ਨਿਗਾਹ ਮਰਵਾ ਦੇਣਾਗਾ। ਆਹ ਆ ਗਈ 4 ਨੰਬਰ ਹਨਾ।
4 ਨੰਬਰ ਕੱਟੀ ਜੀ।
ਤੇ ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀ ਬਾਈ 1.5 ਸਾਲ ਦੀ ਹੈ ਯਾਰ, ਇਹ ਥੋੜੀ ਜਿਹੀ ਨਾ ਠੀਕ ਜੇ ਘਰੋਂ ਆਈ ਵੀ ਆ।
ਖੋਲ ਆ ਬਾਈ, ਹਲਕੇ ਘਰੋਂ ਖੋਲ ਕੇ ਦਿਖਾ ਦੇ ਬਾਈ, ਤੋੜ ਕੇ ਦਿਖਾ ਦਈਏ।
ਹਾਂ, ਖੋਲ ਕੇ ਜ਼ਰੂਰ ਦਿਖਾ ਦਿੰਦੇ ਤੁਹਾਨੂੰ। ਥੋੜੀ ਜਿਹੀ ਫਿੱਕੀ ਆ ਕੱਟੀ, ਚਲੋ ਹੋਰ ਜਿਹਾ ਰੇਟ ਕਰ।
ਇਹ ਆ ਗਈ ਮਿੱਤਰੋ 4 ਨੰਬਰ ਕੱਟੀ ਹੈ ਨਾ। ਥੋੜੇ ਹਲਕੇ ਕਰੋ ਆਈ ਗੱਲ ਤੇਰੇ ਵਾਲੀ ਨਾ ਬਾਈ।
ਵੀਰੇ ਆਪਣਾ ਫਰਜ਼ ਹੁੰਦਾ ਲੱਖੇ, ਹਰੇਕ ਵੀਡੀਓ 'ਚ ਤੈਨੂੰ ਪਤਾ ਹੀ ਆ ਵੀ ਆਪਾਂ ਲੈਣੀ ਲੈਣੀ ਆ।
ਬਈ ਸਾਰੇ ਬੰਦਾ ਗਾਹਕ ਹੁੰਦਾ। ਥੋੜਾ ਬਾਈ ਨਹੀਂ ਮਿੱਤਰੋ।
ਫਿੱਕੀ ਆਪਾਂ ਜਾਣ ਕੇ ਲੈਤੀ ਆ ਇਹ ਯਾਰ। ਹੁਣ ਐਂ ਮੰਨ ਕੇ ਚੱਲੋ ਜੇ ਆਪਾਂ ਨਾ ਲੈਂਦੇ ਹਨਾ, ਕਿਸੇ ਕੱਟੇ ਵਾਲੇ ਨੂੰ ਵੇਚ ਦੇਣੇ ਅਗਲੇ ਨੇ ਹੈ।
ਤੇ ਮੰਨ ਕੇ ਚੱਲ ਵੀ ਕਈ ਵਾਰ ਭਰਾ ਮੂਹਰਲਾ ਵੀ ਹਲਕਾ ਰੇਟ ਲਾਉਣ ਲਾ ਹੋਇਆ ਕੁਛ ਨਹੀਂ ਇਹਨੂੰ ਤਾਂ ਹਨਾ, ਸਿਰਫ ਇੱਕ ਦੋ ਕੱਟੇ ਚੰਗੇ ਫੀਡ ਦੇ ਭਾਲਦੇ ਆ।
ਖੁਰਾਕ ਦੀ ਕਮੀ ਹੈ, ਖੁਰਾਕ ਦੀ ਕਮੀ ਹੈ ਯਾਰ।
ਹਾਂ, ਖੁਰਾਕ ਦੀ ਕਮੀ ਹੈ ਚਲੋ।
ਕੱਟੀ 'ਚ ਬਰੀਕੀ ਬਰੂਕੀ ਕਰਨੀ, ਉਹ ਤਾਂ ਨਹੀਂ ਕੋਈ ਕਮੀ।
ਕੱਟੀ ਸ਼ਕੀਨ ਆ, ਕੱਦ ਕਾਠ ਲੰਬਾਈ ਲੰਬੀ ਬਹੁਤ ਨਾ ਕੱਟੀ ਦੇ ਨਾ।
ਹਾਂ ਬਸ
ਬਾਕੀ ਆ ਪੋੜੇ ਦੀ ਜਿਵੇਂ ਲੰਬਾਈ ਲੰਬੀ ਚੰਗੀ ਆ ਵੀਰੇ ਨਾ।
ਸਾਰਾ ਕੁਝ ਓਕੇ ਆ ਵੀਰੇ। ਆਪਾਂ ਬਸ
1.5 ਸਾਲ ਦੀ ਵੀ
ਹਾਂਜੀ 1.5 ਸਾਲ ਦੀ ਆਪਾਂ ਨੂੰ ਹਰ ਇੱਕ ਵੀਡੀਓ 'ਚ ਤੈਨੂੰ ਪਤਾ ਲੱਖੇ ਇੱਕ ਨਦੀ ਕੱਟੀ ਆਪਾਂ ਇਸ ਟਾਈਪ ਦੀ ਲਿਆਉਣੇ ਆ ਜਿਹੜੀ ਆਪਾਂ ਜਿਵੇਂ ਅਗਲਾ ਦਰਸ਼ਕ ਵੀਰ ਕੋਈ ਘੱਟ ਰੇਟ ਵਾਲਾ, ਜ਼ਰੂਰਤਮੰਦ ਵਾਲਾ ਤੇ ਹਲਕਾ ਰੇਟ ਤੇ ਵੱਡਾ ਰੇਟ ਲਾਉਣ ਦੀ ਕੋਸ਼ਿਸ਼ ਮੰਨ ਕੇ ਜਾਏ, ਹਲਕੇ 'ਚ ਵੀ ਆ ਨਾ ਕੱਟੀ ਵੀ ਵੱਡੀ ਮਿਲ ਜਾਣੀ ਹੈ, ਰੇਟ ਘੱਟ ਮਿਲ ਜਾਣਾ।
ਜ਼ਰੂਰਤਮੰਦ ਵਾਲੇ ਜਿਹੜੇ ਲੋੜਵੰਦ ਹਲਕੇ ਰੇਟ ਵਾਲੇ ਹੁੰਦੇ ਭਰਾ, ਕੱਟੀ ਵੱਡੇ ਵੀ ਰੇਟ ਘੱਟ ਮਿਲ ਜੂਗਾ। ਠੀਕ ਆ, ਕਮਾਲ ਆ ਬਾਈ। ਫਿਰ ਵੀਡੀਓ ਵੀ ਲੰਬੀ ਆਪਣੀ ਹੋਈ ਜਾਂਦੀ ਹੈਗੀ, ਤਕਰੀਬਨ 7 ਮਿੰਟ ਦੀ ਵੀਡੀਓ ਬਣੀ ਤੇ ਕੱਟੀ ਆਪਣੀ ਇੱਕ ਹੋਰ ਪਈ ਆ।
ਨਾ ਹੀ ਪੁੰਨ ਨਾ ਫਲੀਆਂ ਲੱਖੇ ਬਾਈ।
ਲੈ ਇੱਥੋਂ ਤੋਰ ਕੇ ਤੁਹਾਨੂੰ ਦਿਖਾ ਦੇਣਾ ਮਿੱਤਰੋ। 1.5 ਸਾਲ ਦੀ ਲਗਭਗ ਜੇ ਕੱਟੀ ਆ, ਕੱਦ ਕਾਠ ਠੀਕ ਆ, ਬਗਲਾ ਬਾਈ ਜ਼ਰੂਰ ਹਲਕਾ ਹੈਗਾ।
ਵਜਨ ਬਣ।
ਹਾਂ, ਇੱਥੋਂ ਪੈ ਥੋੜੇ ਬੰਦ ਚੈੱਕ ਕਰ ਲਓ। ਲੈ ਬੰਨ ਲਾ ਵੀ ਫਿਰ ਇਹਨੂੰ, ਤੇ ਇੱਥੋਂ ਚੈੱਕ ਕਰ ਲਓ ਨਾ। ਬਾਕੀ ਸਿੰਗਾਂ ਦੀ ਬਣਤਰ ਚੈੱਕ ਕਰ ਲਓ, ਫੇਸ ਕੁਆਲਿਟੀ ਕੱਟੀ ਦੇਖ ਲਓ। 1.5 ਸਾਲ ਦੀ ਉਮਰ ਹੈ, ਰੇਟ ਜਾਇਜ਼ ਹੀ ਹੋਏ ਕੱਟੀਆਂ ਦਾ। ਆਹ ਤਿੰਨ ਕੱਟਾਂ ਦਾ ਮਤਲਬ ਵੀ ਵੱਖਰਾ ਰੇਟ ਹੋ ਨਾ, ਤਿੰਨ ਦਾ ਥੋੜਾ ਜਿਹਾ ਉਸ ਹਿਸਾਬ ਨਾਲ ਹੋ ਚੰਗੀਆਂ ਕਰਕੇ, ਇਹਨਾਂ ਦੋ ਦਾ ਹੋਰ ਹਿਸਾਬ ਨਾਲ ਹੋ ਨਾ।
ਹਾਂਜੀ ਵੀਰੇ, ਹਾਂ ਇਹਨਾਂ ਦਾ ਹੋਰ ਹਿਸਾਬ ਨਾਲ ਹੋਣਾ।
ਠੀਕ ਆ, ਥਣ ਚੈੱਕ ਕਰਾ ਵੀ ਥਾਣੇ ਦੇ।
ਥਣ ਵੀਰੇ ਚੈੱਕ ਜ਼ਰੂਰ ਕਰਾ ਦਨੇ ਆ। ਦੇਖ ਬਾਈ ਨਮੋਲੀਆਂ ਵਰਗੇ ਥਣ ਨੇ।
ਚਾਰ ਥਣ, ਹਾਂ ਵੱਖਰੀ ਫੋਟੋ ਇਹ ਵੀ ਠੀਕ ਆ ਵੀਰੇ।
ਠੀਕ ਵੀਰੇ, ਪੂਰੇ ਚੰਗੇ ਥਣ ਨੇ।
ਤੇ ਅੱਗੇ ਆ ਗਈ ਆਪਣੇ ਕੋਲ ਜਿਵੇਂ ਲਾਸਟ 5 ਨੰਬਰ ਕੱਟੀ,
1.5 ਸਾਲ ਦੀ ਉਮਰ ਆ ਕੱਟੀ ਦੇ ਲੱਖੇ। ਬਰੀਕੀ ਬਰੂਕੀ ਇਹਦੇ 'ਚ ਵੀ ਬਹੁਤ ਆ, ਕਰਮ ਵਾਲੇ 'ਚ ਕੱਦ ਕਾਠ ਚੰਗਾ।
ਕੱਦ ਕਾਠ ਬਾਈ ਨੂੰ।
ਇਹ ਬਹੁਤ ਛੇਤੀ ਤਿਆਰ ਹੋਊਗੀ, ਪਰ ਇਹ ਖੋਲ ਕੇ ਨਹੀਂ ਮੈਂ ਦਿਖਾ ਸਕਦਾ, ਡਰਦੀ ਆ ਥੋੜਾ ਜਿਹਾ।
ਥਾਂ ਨਵੀਂ ਆਈ ਕਰਕੇ ਉਪਰਾ ਮੰਨਦੀ ਆ।
ਹਾਂ ਦੇਖੋ ਆਪਣੀ ਜਿਹੜੀ ਕੱਟੀ ਆਪਣੀ ਭਲਾਂ ਦੀ ਆਨਲਾਈਨ ਜਾਵੇ ਜਾਂ ਉੱਦਾਂ ਜਾਵੇ, ਆਪਣੀ ਕੱਟੀ 'ਚ ਜੇ ਖੋਟ ਹੋਊਗੀ ਤਾਂ ਆਪਾਂ ਪਹਿਲਾਂ ਦੱਸਾਂਗੇ, ਜੇ ਨਹੀਂ ਹੈਗੀ ਤਾਂ ਆਪਣੀ ਗਾਰੰਟੀ ਦੇ ਕੇ ਤੋਰਾਂ ਹੈ।
ਹਾਂ। ਆ ਡਰਨ ਵਾਲੇ ਤਾਂ ਕੋਈ ਖੋਟ ਨਹੀਂ, ਆ ਤਾਂ ਕੋਈ ਖੋਟ ਨਹੀਂ ਡਰਨ ਵਾਲੇ ਤਾਂ।
ਡਰਨ ਵਾਲੀ ਖੋਟ ਨਹੀਂ, ਪੈਸੇ ਆਪਾਂ ਵੀ ਗੱਲ ਕਰਦੇ ਕਈ ਵਾਰ ਹਨਾ, ਸੱਜਣ ਮਿੱਤਰ ਨੇ ਮੇਥੋਂ ਆਨਲਾਈਨ ਬਹੁਤ ਤੁਹਾਡੀ ਕਿਰਪਾ ਨਾਲ ਆਪਾਂ ਤੋਂ ਆਨਲਾਈਨ ਮੰਗਾਉਣ ਲੱਗ ਗਏ ਕੱਟੀਆਂ। ਚਲੋ
ਤੇ ਇੱਕ ਗੱਲ ਹੋਰ ਹੈ, ਜਿਵੇਂ ਕੋਈ ਭਰਾ ਆਨਲਾਈਨ ਮੰਗਾ ਲੈਂਦਾ, ਤੁਸੀਂ ਚੀਜ਼ ਪਹੁੰਚਦੀ ਕਰਤੀ, ਬਾਅਦ ਚ ਕੋਈ ਲਾਂਭਾ ਤਾਂ ਨਹੀਂ ਆਇਆ?
ਹਾਂਜੀ ਹਾਂਜੀ।
ਇਹ ਤਾਂ ਨਹੀਂ ਕਿਸੇ ਨੇ ਕਿਹਾ ਵੀ ਬਾਈ ਜਿੱਡੀ ਵੀਡੀਓ ਚ ਸੀ ਕੱਟੀ ਵੀ ਛੋਟੀ ਨਜ਼ਰ ਘਰੇ ਆ ਕੇ।
ਨਹੀਂ ਵੀਰੇ ਅੱਜ ਨਹੀਂ ਵੀਰੇ, ਅੱਜ ਤੱਕ ਤਾਂ ਨਹੀਂ ਆਇਆ ਆਪਾਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਹਨਾ।
ਵੈਸੇ ਮੈਨੂੰ ਆਪਣਾ ਮਿੱਤਰ ਜਿਹੜੇ ਤਿੰਨ ਚਾਰ ਕੱਟੀਆਂ ਵਾਲੇ ਆਪਣੇ ਕੋਲੇ, ਉਹ ਸਾਰੇ ਇਹ ਗੱਲ ਕਹਿੰਦੇ ਵੀ ਜਿੱਡੀ ਕੀ ਵੀਡੀਓ ਚ ਨਜ਼ਰ ਹੁੰਦੀ ਹੈ ਕੱਟੀ, ਘਰੇ ਆਈ ਓਡੀ ਕੀ ਹੁੰਦੀ ਆ।
ਹਾਂਜੀ ਹਾਂ ਹਾਂ, ਸਾਰੇ ਭਰਾਵਾਂ ਦਾ ਵਧੀਆ ਬਾਈ ਯਾਰ, ਸਾਰਿਆਂ ਦਾ ਕੰਮ ਚੱਲੇ ਹਨਾ, ਰੁਜ਼ਗਾਰ ਆ ਇਹ। ਆਪਾਂ ਇਹ ਝੂਠ ਤਪਾਣ ਵਾਲਾ ਕੰਮ ਹੀ ਨਹੀਂ ਕਰਨਾ।
ਲੈ ਕੱਟੀ ਮਿੱਤਰੋ ਸ਼ਕੀਨ ਆ ਗਈ, ਡੇਢ ਕਰੀ ਵੀਰੇ ਤੈਨੂੰ ਮਾੜਾ ਇਹਨੂੰ। ਹਾਂ, ਡਰਦੀ ਆ ਹੋੜਾ ਹੈ ਨਾ।
ਡਰਦੀ ਹੈ ਬਾਈ ਯਾਰ।
ਕਿਸੇ ਉਸ ਘਰੋਂ ਆਈ ਹੋਈ ਮੈਂ ਜਿੱਦਾਂ ਮਤਲਬ ਜਿਵੇਂ ਕਿਤੇ ਬੰਦਾ ਨਹੀਂ ਆਇਆ ਹੋਣਾਗਾ।
ਹਾਂ ਖੇਤਾਂ ਖੂਤਾਂ ਚ ਘਰ ਹੁੰਦਾ ਵੀਰੇ ਯਾਰ ਕਈ ਵਾਰ ਕਿਸੇ ਦਾ।
ਹਾਂ ਠੀਕ ਆ, ਇਹ ਆ ਗਈ 1.5 ਸਾਲ ਦੀ ਮਿੱਤਰੋ ਕੱਟੀ। 4 5 ਨੰਬਰ 4 ਵੀ ਜਿਹੜੀ ਕੱਟੀ ਆ 1.5 ਸਾਲ ਦੀ ਆ, ਆਹ ਕੱਟੀ ਵੀ 1.5 ਸਾਲ ਦੀ ਆ ਤੇ ਆਹ ਕੱਟੀ ਵੀ 1.5 ਸਾਲ ਦੀ ਹੈ ਨਾ।
ਹਾਂਜੀ
ਸ਼ਕੀਨ ਆ ਕੱਟੀ।
ਹਾਂਜੀ
ਤੇ ਇੱਕ ਨੰਬਰ ਸੀਗੀ ਲਗਭਗ 16 17 ਮਹੀਨੇ, 1.25 ਸਾਲ ਦੀ ਕੱਟੀ।
ਹਾਂਜੀ
ਪੰਜ ਕੱਟੀਆਂ ਪੰਜੇ ਖੀਰੀਆਂ, ਚਾਰ ਚਾਰ ਥਾਣਾਂਗੇ। ਪਿੰਡ ਮਹਿਤਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 97791 ਤੇ 59511 ਬਾਈ ਦਾ ਸੰਪਰਕ ਨੰਬਰ ਹੈ। ਜਿਹੜੀ ਕੱਟੀ ਜਿਹੜੇ ਭਰਾ ਨੂੰ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ।
ਜੀ ਬਾਈ।
ਧੰਨਵਾਦ ਜੀ।
ਓਕੇ।